ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆਂ ਪਿੰਡ ਕਿੰਗਰੇ ਜੀ, ਬਾਈ ਰਾਮ ਦੇ ਖੇਤ ਖੜੇ ਆਂ ਆਪਾਂ ਤੇ ਮੱਕੀ ਜਿਹੜੀ ਬਾਈ ਹੋਰੀ ਵੱਢੀ ਜਾਂਦੇ ਆ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਣੀ ਵੀਡੀਓ 'ਚ ਭਈ ਮੱਕੀ ਹਰੇਕ ਬੀਜਦਾ, ਜਿਵੇਂ ਆਪਾਂ ਪਿੱਛੇ ਜਿਹੇ ਆਪਾਂ ਵੀ ਮਸ਼ਹੂਰੀਆਂ ਕੀਤੀਆਂ ਭਈ ਯਾਰ ਜਿਹੜੀ ਮੰਨ ਲਓ ਵੀ ਆਲੂਆਂ ਵਾਲੀ ਮੱਕੀ ਆ ਜਾਂ ਸਬਜ਼ੀ ਵਾਲੀ ਮੱਕੀ ਆ, ਉਹ ਬੈਸਟ ਹੈ। ਪਰ ਨਹੀਂ ਯਾਰ, ਇਹ ਕਿਤੇ ਨਾ ਕਿਤੇ ਜਾ ਕੇ ਸਮਾਈ ਤੇ ਬੀਜ ਦਾ ਵੀ ਬਹੁਤ ਵੱਡਾ ਰੋਲ ਬਣ ਜਾਂਦਾ। ਮੇਰੇ ਹਿਸਾਬ ਨਾਲ ਮੱਕੀ ਦੀ ਜਿਹੜੀ ਹਾਈਟ ਹੈ, ਅਗਲਾ ਕਹਿ ਦਿੰਦਾ ਵੀ 12-13 ਫੁੱਟ ਹਾਈਟ ਨਹੀਂ ਹੁੰਦੀ। ਬਾਈ ਜੀ ਹੱਥ ਕਰਿਓ ਤਾਂ ਵੀ ਹਿਸਾਬ ਲਾ ਲਓ, ਬਾਈ ਦਾ ਕੱਦ ਵੀ ਮੇਰੇ ਹਿਸਾਬ ਨਾਲ 6 ਫੁੱਟ ਤੋਂ ਵੱਧ ਹੀ ਹੋਊਗਾ, ਕੋਈ 2 ਇੰਚ। ਤੇ ਵੇਖ ਲਓ ਕਿਸਾਨ ਵੀਰੋ, ਡੂਢ ਗਿੱਠ ਹਜੇ ਵੀ ਵੀਰ ਥੱਲੇ ਰਹਿ ਜਾਂਦੇ ਆ। ਤੇ ਦਾਣੇ ਕਿਸਾਨ ਵੀਰੋ ਇੰਨੇ ਕੁ ਹੈ, ਹਰੇਕ ਛੱਲੀ ਨੂੰ ਆਪਾਂ ਜਿਹੜੀਆਂ ਨੰਗੀਆਂ ਕੀਤੀਆਂ ਛੱਲੀਆਂ, ਬੜੇ ਦਾਣੇ ਬਣੇ ਆ ਜੀ। ਤੇ ਵਾਕਈ ਸਮਾਈ ਦਾ ਵੀ ਮੁੱਲ ਪੈਂਦਾ। ਫਿਰ ਜਿਹੜੀ ਸਭ ਤੋਂ ਮੇਨ ਗੱਲ ਆ, ਥੱਲੇ ਕੋਈ ਗੰਦ ਨਹੀਂ। ਆਹ ਥੱਲੋਂ ਤੁਹਾਨੂੰ ਬੈੱਡ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿਸਾਨ ਵੀਰੋ ਵੀ ਕੋਈ ਥੱਲੇ ਇੱਕ ਗੰਦ ਦਾ ਵੀ ਬੂਟਾ ਨਹੀਂ। ਤੇ ਬਾਕੀ ਵਾਹਣ ਵੀ ਬਹੁਤ ਚੰਗਾ। ਤੇ ਆਪਾਂ ਬਾਈ ਜੀ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਵੀ ਕਿਹੜੀ ਵੈਰਾਈਟੀ ਹੈ ਇਹ ਤੇ ਕਿੰਨੇ ਦਿਨ 'ਚ ਇਹ ਤਿਆਰ ਹੋ ਗਈ ਹੈ ਸਾਈਲੇਜ ਦੇ ਲਈ। ਫਿਰ ਅਸੀਂ ਗੱਲਾਂ ਬਾਤਾਂ ਅਸੀਂ ਵੀ ਜਦੋਂ ਜਾ ਕੇ ਉੱਥੇ ਆਪਾਂ ਕਈ ਬੰਦਿਆਂ 'ਚ ਬਹਿੰਦੇ ਹਾਂ ਜਾਂ ਕੋਈ ਆਪਾਂ ਫਾਰਮਰ ਭਰਾ ਗੱਲਾਂ ਕਰਦੇ ਆ ਵੀ ਪੜਦਾ ਸੁੱਕਣਾ ਚਾਹੀਦਾ ਵੀ ਉਦੋਂ ਤੱਕ ਅਚਾਰ ਦੀ ਸਹੀ ਸਟੇਜ ਬਣਦੀ ਏ। ਨਾਲੇ ਥੋੜ੍ਹੀ ਜਿਹੀ ਚੜ੍ਹ ਗਈ ਤਾਂ ਵੀ ਪੜਦਾ ਸੁੱਕ ਗਿਆ ਮੱਕੀ ਦਾ। ਜਿਹੜਾ ਬੀਜ ਦਾ ਵੱਡਾ ਰੋਲ ਮੈਂ ਗਿਣਦਾ ਵੀ ਜਿਹੜਾ ਵੀ ਟਾਂਡਾ ਵੇਖੋ ਕਿਸਾਨ ਵੀਰੋ, ਮੁੱਢੋਂ ਲੈ ਕੇ ਤਾਂਹ ਤੀਕ ਐਨ ਹਰਾ ਗੱਚ ਖੜਾ, ਕੋਈ ਕਿਤੇ ਪੱਤਾ ਨਹੀਂ ਡਿੱਗਿਆ। ਤੇ ਜਿਹੜੀਆਂ ਜ਼ਿਆਦਾ ਗੱਲਾਂ ਬਾਤਾਂ ਆਪਾਂ ਵੀਰ ਬਾਈ ਰਾਮ ਨਾਲ ਕਰਾਂਗੇ। ਤੇ ਬੜੀ ਚੰਗੀ ਵੈਰਾਈਟੀ ਲੱਗੀ ਮੈਨੂੰ ਕਿਸਾਨ ਵੀਰੋ, ਕਿ ਜਿਹੜਾ ਵੀ ਬੀਜ ਆ ਬਾਈ ਦੇ ਆਪਾਂ ਮੂੰਹੋਂ ਸੁਣਾਂਗੇ। ਤੇ ਫਿਰ ਮੇਨ ਗੱਲ ਆ ਵੀ ਵੀਰ ਦੀ ਮਿਹਨਤ ਨੂੰ ਵੀ ਸਲਾਮ ਆ ਯਾਰ। ਹਰੇਕ ਬੰਦਾ ਕਿਸਾਨੀ ਕਰਦਾ ਤੇ ਪਰ ਕਿਸਾਨੀ ਉਹ ਹੁੰਦੀ ਹੈ ਵੀ ਜਿਹੜਾ ਯਾਰ ਦੱਸੇ ਵੀ ਫਸਲ ਆ ਜਾਂ ਵਾਹਣ ਹੈ ਵੀ ਠੀਕ ਆ ਯਾਰ, ਬੀਜ ਦਾ ਵੀ ਬਹੁਤ ਵੱਡਾ ਰੋਲ ਆ। ਤੇ ਸਭ ਤੋਂ ਮੇਨ ਗੱਲ ਆ ਜਿਹਦੇ 'ਚ ਆਪਾਂ ਬਾਈ ਦੀ ਮਿਹਨਤ ਨੂੰ ਵੀ ਸਲੂਟ ਕਰਦੇ ਹਾਂ। ਵੀਰ ਨੇ ਮਿਹਨਤ ਕੀਤੀ ਗੰਦ ਤੋਂ ਲੈ ਕੇ ਵੀ ਜਿਹੜਾ ਵੀ ਕਿਸੇ ਕੱਚ ਹੀ ਨਹੀਂ ਛੱਡਿਆ ਵੀਰ ਨੇ ਯਾਰ। ਵੀ ਮਿਹਨਤ ਨਾਲ ਆਪਾਂ ਕਹਿ ਸਕਦੇ ਹਾਂ ਵੀ ਅਗਲਾ ਕਹਿ ਦਿੰਦਾ ਜੀ ਹੁਣ ਸਾਡੇ ਪਿੰਡ, ਮੇਰਾ ਪਿੰਡ ਬੀਲੇ ਵਾਲਾ ਜੀ, ਮੰਨ ਲਓ ਆਪਾਂ ਕਈ ਆਪਣੇ ਲਏ ਆ, ਆਪਾਂ ਨਾਂ ਆਪਣੇ ਪਿੰਡ ਦਾ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਤੇ ਸਾਡੇ ਪਿੰਡ 25-24 ਹਜ਼ਾਰ ਨੂੰ ਕਿੱਲਾ ਵੀ ਸੌਦੇ ਹੋਏ ਆ ਮੱਕੀ ਦੇ, ਪਰ ਉਹ ਜਿਹੀਆਂ ਹੀ ਮੱਕੀਆਂ ਦੇ ਹੋਏ ਆ ਕਿਸਾਨ ਵੀਰੋ ਵੀ ਮੱਕੀ ਮੱਕੀ ਦਾ ਵੀ ਮੁੱਲ ਬਣ ਜਾਂਦਾ। ਬੜੀ ਸੋਹਣੀ ਮੱਕੀ ਹੈ। ਤੇ ਜ਼ਿਆਦਾ ਗੱਲਾਂ ਬਾਤਾਂ ਆਪਾਂ ਵੀਰ ਨਾਲ ਕਰਦੇ ਆਂ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਤੇ ਆਪਣਾ ਜੀ ਨਾਂ ਦੱਸਿਓ ਬਾਈ ਜੀ।
ਨਾਮ ਬਾਈ ਰਾਮ ਸਿੰਘ ਜੀ।
ਤੇ ਪਿੰਡ ਜੀ?
ਪਿੰਡ ਕਿੰਗਰਾ ਬਾਈ।
ਤੇ ਇਹ ਵੀਰ ਜਿਹੜੀ ਆਪਾਂ ਮੱਕੀ ਬੀਜੀ ਆ, ਇਹ ਕਿਹੜਾ ਬੀਜ ਹੈ ਜੀ?
ਇਹ ਬਾਈ ਸਿੰਜੈਂਟਾ ਦਾ 70 50 ਜੀ।
ਸਿੰਜੈਂਟਾ ਦਾ 7050 ਬੀ ਹੈ ਜੀ। ਤੇ ਇਹ ਕਿੰਨੇ ਦਿਨਾਂ ਦੀ ਵੈਰਾਈਟੀ ਹੈ ਵੀਰ?
ਅੱਜ ਬਾਈ ਇਹ 91 ਦਿਨਾਂ ਦੀ ਹੋ ਗਈ।
91 ਦਿਨਾਂ ਦੀ ਹੋ ਗਈ। ਤੇ ਜਿਹੜੀ
19 ਅਪ੍ਰੈਲ ਦੀ ਬੀਜੀ ਵੀ ਹੈ।
19 ਅਪ੍ਰੈਲ ਦੀ ਬੀਜਾਂਦ ਆ ਜੀ। ਤੇ ਇਹ ਬਾਈ ਜੀ ਮੰਨ ਲਓ ਵੀ ਤੁਸੀਂ ਜਦੋਂ ਉੱਥੋਂ ਬੀ ਪਰਚੇਜ ਕਰਿਆ, ਤੁਹਾਨੂੰ ਦੱਸਿਆ ਹੋਣਾ ਵੀ ਕੀ ਇਹਦੀ ਸਟੇਜ ਹੈ। ਇਹ ਸਪੈਸ਼ਲ ਚਾਰ ਦਾ ਹੀ ਲਈ ਬੀ ਬੀਜਿਆ ਜਾਂਦਾ ਹੈ?
ਸਪੈਸ਼ਲ ਚਾਰ ਲਈ ਬਾਈ।
ਅੱਛਾ ਜੀ, ਚਾਰ ਲਈ ਸਪੈਸ਼ਲ ਬੀ ਹੈ।
ਇਹਦਾ ਚਾਰ ਮੰਨ ਲਓ 85 86 ਦਿਨਾਂ ਦੇ ਸਹੀ ਪੈ ਜਾਂਦਾ।
ਠੀਕ ਹੈ ਜੀ।
ਆ 5-4 ਦਿਨ ਤਾਂ ਆਪਣਾ ਮੌਸਮ ਦਾ ਕਰਕੇ ਥੋੜਾ ਜਿਹਾ ਲੇਟ ਹੋ ਗਏ।
ਵੀ ਆ ਮੌਸਮ ਦਾ ਕਰਕੇ ਅੱਗਾ ਪਿੱਛਾ ਹੋ ਗਿਆ ਜੀ। ਤੇ ਬੜੀ ਸੋਹਣੀ ਇਹਨੇ ਗਰੋਥ ਕੀਤੀ ਹੈ ਬਾਈ ਜੀ। ਤੇ ਇਹ ਕੋਈ ਗਰੋਥ ਦਾ ਸਪੈਸ਼ਲ ਕੋਈ ਤੁਸੀਂ ਟਰੀਟਮੈਂਟ ਇਹਨੂੰ ਦਿੱਤਾ ਹੋਵੇ, ਜਾਂ ਜਿਵੇਂ ਮੱਕੀ ਤਾਂ ਤੁਸੀਂ 5-7 ਸਾਲ ਹੋ ਗਏ ਤੁਹਾਨੂੰ ਬੀਜਦੇ ਨੂੰ ਬਾਈ ਜੀ ਲਗਾਤਾਰ।
ਹਾਂ, ਤੀਜਾ ਸਾਲ ਤਾਂ ਬਾਈ ਆਪਾਂ ਨੂੰ ਇਸੇ ਬੀਜ ਨੂੰ ਹੀ ਆ, ਪਰ ਕੋਈ ਖਾਸ ਨਹੀਂ ਸਭਾਈ, ਜਿਵੇਂ ਆਮ ਨਾਰਮਲ ਆ ਜਮਾਂ।
ਅੱਛਾ ਜੀ, 77 ਵੀ ਨਾਰਮਲ ਹੀ ਸਮਾਈ ਕੀਤੀ, ਐ ਨਹੀਂ ਵੀ ਕੋਈ।
ਹਾਂ, ਸਾਰਿਆਂ ਦੇ ਨਾਲ ਹੀ ਆਂਢ ਗੁਆਂਢ ਦੇ।
ਠੀਕ ਹੈ ਜੀ।
ਬਾਕੀ ਇਹ ਵੀ ਜਿਹਦੇ ਵੀ ਆ ਸਾਡੇ ਤਕਰੀਬਨ ਚੰਗਾ ਹੀ ਹੈ।
ਤੇ ਤੁਹਾਡੀ ਕੀ ਰਾਏ ਆ ਵੀ ਆਪਾਂ ਗਾਂਹ ਵਾਸਤੇ ਵੀ ਕਿਸਾਨਾਂ ਨੂੰ ਕੀ ਬੇਨਤੀ ਕਰਦੇ ਆ ਵੀ ਚਲੋ ਹਰੇਕ ਬੰਦਾ ਮੱਕੀ ਬੀਜਦਾ, ਵੇਖੋ ਜੀ ਮੱਕੀ ਬਿਨਾ ਡੇਅਰੀ ਫਾਰਮਰ ਫੇਲ ਹੈ ਕਹਿਣ ਦਾ ਭਾਵ ਜੀ, ਤੇ ਰੀੜ੍ਹ ਦੀ ਹੱਡੀ ਹੈ ਮੱਕੀ ਦਾ ਚਾਰ। ਤੇ ਵੀ ਤੁਹਾਡੀ ਕੀ ਰਾਏ ਆ ਵੀ ਕੋਈ ਕਿਸਾਨ ਬੀਜਦਾ ਭਰਾ ਤੇ ਉਹਨੂੰ ਕੀ ਕੋਈ ਜ਼ਰੂਰੀ ਨੁਕਤੇ ਕਰਨੇ ਚਾਹੀਦੇ ਆ?
ਦੇਖੋ ਬਾਈ ਜੀ, ਵੱਡੀ ਗੱਲ ਤਾਂ ਇਹ ਆ ਵੀ ਆਪਣੇ ਕੋਲੇ ਸਮਾਂ ਥੋੜਾ ਹੁੰਦਾ ਕਣਕ ਤੋਂ ਬਾਅਦ, ਠੀਕ ਹੈ ਜੀ।
ਹਾਂ, ਵੀ ਮੇਨ ਗੱਲ ਤਾਂ ਇਹ ਹੈ ਜੀ।
ਆਪਾਂ ਉਹ ਬੀਜ ਬੀਜ ਗਏ ਜਿਹੜਾ ਆਪਾਂ ਨੂੰ ਮੰਨ ਲਓ ਵੀ ਟਾਈਮ ਸਿਰ ਦਾਣਾ ਵੀ ਦੇਵੇ, ਨਾ ਕਿ ਇਕੱਲਾ ਪੱਠਾ।
ਹਾਂਜੀ, ਪੱਠਾ।
ਹੁਣ ਕਈ ਬੀਜ ਮੰਨ ਲਓ ਇਹ ਤੋਂ ਪੱਠਾ ਵੀ ਹੋ ਸਕਦਾ, ਕੋਈ ਟਰਾਲੀ ਵੱਧ ਨਿਕਲ ਆਵੇ, ਪਰ ਉਹ ਇਕੱਲਾ ਪੱਠਾ ਹੀ ਹੈ, ਵਿੱਚ ਦਾਣਾ ਹੈ ਨਹੀਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਹਾਂ, ਮੇਨ।
ਬੀਜ ਵੀ 5-400 ਰੁਪਇਆ ਸਸਤਾ ਹੈ, ਪਰ ਉਹਨਾਂ ਗੱਲਾਂ ਦੇ ਪਿੱਛੇ ਨਾ ਜਾਈਏ, ਆਪਾਂ ਵੀ ਟਾਈਮ ਵੇਖ ਕੇ ਫਸਲ ਬੀਜੀਏ ਜੀ, ਵੀ ਕਿੰਨੇ ਦਿਨ ਦੀ ਵੈਰਾਈਟੀ ਹੈ।
ਹਾਂਜੀ, ਠੀਕ ਹੈ ਜੀ। ਤੇ ਐਂ ਬਾਈ ਜੀ ਤੁਸੀਂ ਤਾਂ ਜਿਵੇਂ ਆਏ ਸਾਲ ਹੀ ਪਈ ਫਰਜ਼ ਕਰ ਲਓ ਆਪਾਂ ਵੀ ਗੱਲਾਂ ਬਾਤਾਂ ਸੁਣਦੇ ਆਂ ਵੀ ਵੀਰ ਕੋਈ 5-4 ਹਜ਼ਾਰ ਰੁਪਈਆ ਲੋਕਾਂ ਨਾਲੋਂ ਕਿੱਲੇ ਮਗਰ ਵੱਧ ਵੱਟਦੇ ਆ, ਤੁਸੀਂ ਆਏ ਸਾਲ ਹੀ ਮੱਕੀ ਸੇਲ ਕਰਦੇ ਆ ਬੀਜ ਕੇ, ਕੋਈ ਘਰੇ ਵੀ ਨਹੀਂ ਪਾਉਂਦੇ ਚਾਰ, ਤੇ ਅਗਲਾ ਹੱਸ ਕੇ ਪੈਸੇ ਵੀ ਭਰਦਾ ਭਈ ਵਾਕਈ ਯਾਰ ਵੀਰ ਭਈ ਮੇਰੀ ਵੀ ਰੂਹ ਖੁਸ਼ ਹੋਈ ਭਈ ਯਾਰ ਅਗਲਾ 5000 ਹੱਸ ਕੇ ਭਰਦਾ ਭਈ ਠੀਕ ਹੈ। ਤੇ ਇਹ ਫਿਰ ਆਏ ਸਾਲ ਵੀ ਜਿਵੇਂ ਤੁਸੀਂ ਮੰਨ ਲਓ ਵੀ ਉਹ ਸੋਚ ਨਾਲ ਬੀਜਦੇ ਆ ਮੱਕੀ ਭਈ ਆਪਾਂ ਵੇਚਣੀ ਆ ਅਗਲੇ ਨੂੰ ਵੀ, ਭਈ ਅਗਲੇ ਦੇ ਪੈਸਿਆਂ ਦਾ ਮੁੱਲ ਦੇ ਰਹੀਏ, ਮੋੜੀਏ।
ਵੇਖੋ ਬਾਈ ਜੀ, ਭਲਾ ਆਪਾਂ 1000 2000 ਰੁਪਇਆ ਘੱਟ ਲੈ ਲਈਏ, ਪਰ ਜਿਹੜੇ ਬੰਦੇ ਨੇ ਪੈਸੇ ਭਰਨੇ ਉਹਦੇ ਪੱਲੇ ਕੋ ਪੈਣਾ ਚਾਹੀਦਾ ਹਨਾ।
ਹੂੰ, ਪੈਣਾ ਚਾਹੀਦਾ ਵੀਰ।
ਤੇ ਜੇ ਮਾੜੀ ਫਸਲ ਆ ਤੇ ਮੰਨ ਲਓ ਪੈਸੇ ਲਾਉਣ ਦਾ ਸਵਾਦ ਵੀ ਨਹੀਂ, ਤੇ ਜੇ ਚੰਗੀ ਆ ਤੇ 2000 ਵੱਧ ਲੈ ਲਾਂਗੇ, ਉਹਨੂੰ ਤਾਂ ਵੀ ਮਹਿਸੂਸ ਨਹੀਂ ਹੁੰਦਾ।
ਨਹੀਂ ਆਉਂਦਾ ਜੀ, ਨਹੀਂ ਹੁੰਦਾ ਜੀ, ਨਹੀਂ ਹੁੰਦਾ।
ਆਹ ਚੀਜ਼ ਹੈ ਹਨਾ, ਆਹ ਵੱਡੀ ਗੱਲ ਆ।
ਹਾਂ।
ਬਾਕੀ ਇਹ ਗੱਲ ਆ ਵੀ ਅਸੀਂ 10 ਤੋਂ 12 ਛੱਲੀਆਂ ਲਗਾਤਾਰ ਅੱਗੇ ਵੀ ਚੈੱਕ ਕਰੀਆਂ, ਕਿਸੇ ਛੱਲੀ 'ਚ 1% ਵੀ ਮਿਸਿੰਗ ਹੈ ਨਹੀਂ, ਕੋਈ ਵੀ ਛੱਲੀ।
ਹੂੰ। ਹਾਂ ਹਾਂ ਹਾਂ
ਇਹ ਨਹੀਂ ਵੀ ਆਪਾਂ ਚੁਣਵੀਆਂ ਛਿੱਲਦੇ ਆ, ਵੀ ਲਗਾਤਾਰ 10 ਤੋਂ 12 ਅੱਗੇ ਵੀ ਇੱਕ ਦਿਨ ਚੈੱਕ ਕਰੀਆਂ ਵੀ ਦਾਣਾ ਯਾਨੀ ਕਿ ਬਹੁਤ ਸਹੀ ਪਿਆ, ਜਾਂ ਤਾਂ ਕੁਦਰਤ ਦਾ ਗੱਲ ਲਓ ਤੁਸੀਂ ਜਾਂ ਸਮਾਂ ਚੰਗਾ ਕਰਕੇ ਵੀ ਐਤਕੀ ਸਾਰੇ ਸਾਲਾਂ ਨਾਲੋਂ ਚੰਗਾ ਸਮਾਂ ਹੈ।
ਹਾਂ ਹਾਂ। ਹਾਂਜੀ ਹਾਂਜੀ। ਹਾਂ। ਨਹੀਂ ਨਹੀਂ ਯਾਰ, ਵਾਕਈ ਭਈ। ਚਲੋ ਬਾਕੀ ਧੰਨਵਾਦ ਬਾਈ ਜੀ, ਮਿਹਨਤ ਨੂੰ ਵੀ ਤੁਹਾਡੀ ਨੂੰ ਸਲੂਟ ਹੈ। ਤੇ ਕਿਸਾਨ ਵੀਰੋ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਕਿਸਾਨ ਵੀਰੋ, ਧੰਨਵਾਦ।